ਸਾਡੀ ਰਸੋਈ ਦੇ ਅੰਦਰ ਜਿਹਦਾ ਇੱਕ ਖਾਸ ਸਥਾਨ ਹੈ ਅਤੇ ਸਾਡੇ ਖਾਣੇ ਦਾ ਵੀ ਜ਼ਰੂਰੀ ਹਿੱਸਾ ਉਹ ਉਹ ਸਿਰਫ ਅਤੇ ਸਿਰਫ ਇੱਕ ਸਾਡੇ ਖਾਣੇ ਦਾ ਸਵਾਦ ਹੀ ਨਹੀਂ ਵਧਾਉਂਦਾ, ਉਹਦੀ ਇੱਕ ਕਟੋਰੀ ਦੇ ਅੰਦਰ ਸਾਨੂੰ protein, minerals, potassium, calcium, magnesium, vitamins A, D, B six, B twelve ਸਾਨੂੰ ਭਰਪੂਰ ਮਾਤਰਾ 'ਚ ਮਿਲਦੇ ਹੀ ਮਿਲਦੇ ਨੇ ਅਤੇ ਨਾਲ ਸਾਨੂੰ ਬਹੁਤ ਵਧੀਆ ਗੱਟ ਵਾਸਤੇ, ਸਾਡੀ ਅੰਤੜੀਆਂ ਵਾਸਤੇ ਗੁੱਡ ਬੈਕਟੀਰੀਆ ਵੀ ਮਿਲਦੇ ਨੇ। ਮੇਰੇ ਕਹਿਣ ਦਾ ਮਤਲਬ ਹੈ ਦਹੀਂ। ਦਹੀਂ ਆ ਜਿਹੜਾ, ਇਹਨੂੰ ਉਹ ਵੀ ਖਾ ਸਕਦਾ ਜਿਹਨੇ ਵਜ਼ਨ ਘਟਾਉਣਾ, ਜਿਹਨੇ ਵਜ਼ਨ ਵਧਾਉਣਾ ਉਹ ਵੀ ਖਾ ਸਕਦਾ। ਕਦੋਂ ਖਾਣਾ, ਕਿਵੇਂ ਖਾਣਾ, ਕੌਣ ਨਹੀਂ ਖਾ ਸਕਦਾ, ਆਪਾਂ ਉਹਦੇ ਬਾਰੇ 'ਚ ਗੱਲ ਕਰਾਂਗੇ। ਮੈਂ Dr Kulbir Singh. ਜਿਹੜਾ ਦਹੀਂ ਹੈ, ਇਹਦੇ ਵਿੱਚੋਂ ਸਾਨੂੰ ਅੱਛੀ ਅਮਾਊਂਟ ਦੇ ਵਿੱਚ ਪ੍ਰੋਟੀਨ ਮਿਲ ਜਾਂਦੀ ਹੈ। ਪ੍ਰੋਟੀਨ ਸਾਡੇ ਮਸਲਸ ਵਾਸਤੇ ਜ਼ਰੂਰੀ ਹੁੰਦੀ ਹੈ ਅਤੇ ਜੋ ਅਸੀਂ ਦਿਨ 'ਚ ਕੰਮ ਕਰਦੇ ਹਾਂ ਜਾਂ ਐਕਸਰਸਾਈਜ਼ ਕਰਦੇ ਹਾਂ, ਜਿਹੜੇ ਮਸਲਸ ਵੀਅਰ ਐਂਡ ਟੀਅਰਸ ਹੁੰਦੇ ਨੇ, ਉਹਨਾਂ ਦੀ ਰਿਪੇਅਰ ਵਾਸਤੇ ਜਿਹੜੀ ਪ੍ਰੋਟੀਨ ਹੈ ਉਹ ਸਾਨੂੰ ਚਾਹੀਦੀ ਹੁੰਦੀ ਹੈ, ਉਹ ਸਾਨੂੰ ਦਹੀਂ ਦੇ ਵਿੱਚੋਂ ਮਿਲ ਜਾਂਦੀ ਹੈ। ਹੁਣ ਗੱਲ ਆ ਗਈ ਵੀ ਇਸ ਤੋਂ ਇਲਾਵਾ ਇਹਦੇ ਅੰਦਰ ਬਹੁਤ ਜ਼ਿਆਦਾ ਗੁੱਡ ਬੈਕਟੀਰੀਆ ਨੇ। ਜਿੰਨੇ ਸਾਡੇ ਸਰੀਰ ਦੇ ਅੰਦਰ ਸੈੱਲ ਨੇ, ਉਹਨਾਂ ਨਾਲੋਂ ਜੇ ਅਸੀਂ ਬਾਏ weight ਦੇਖੀਏ ਤਾਂ ਜਿਹੜੇ ਸਾਡੀ ਅੰਤੜੀਆਂ ਦੇ ਅੰਦਰ ਬੈਕਟੀਰੀਆ ਨੇ ਉਹਨਾਂ ਦਾ ਵਜ਼ਨ ਜ਼ਿਆਦਾ, ਅਪਰੋਕਸੀਮੇਟਲੀ ਕਿੱਲੋ ਤੋਂ ਡੇਢ ਕਿੱਲੋ ਦੇ ਕਰੀਬ ਉਹਨਾਂ ਦਾ weight ਹੁੰਦਾ। ਦਹੀਂ ਦੇ ਵਿੱਚੋਂ ਸਾਨੂੰ ਲੈਕਟੋਬੇਸਿਲਸ ਮਿਲਦਾ ਬੈਕਟੀਰੀਆ, ਜਿਹੜਾ ਸਾਡੀਆਂ ਅੰਤੜੀਆਂ ਲਈ ਬਹੁਤ ਹੀ ਜ਼ਰੂਰੀ ਹੈ, ਜਿਹੜਾ ਸਾਡੀ ਡਾਈਜੈਸ਼ਨ ਨੂੰ ਤਾਂ ਇੰਪਰੂਵ ਕਰਦਾ, ਸਾਡੀ ਪਾਚਨ ਕਿਰਿਆ ਨੂੰ ਵੀ ਠੀਕ ਕਰਦਾ। ਜੇ ਗੱਟ ਦੇ ਅੰਦਰ ਕੋਈ ਇਨਫਲੇਮੇਸ਼ਨ ਹੈ, ਇਹ ਉਹਨੂੰ ਘਟਾਉਂਦਾ। ਇਸ ਤੋਂ ਇਲਾਵਾ ਸਾਡੀ ਇਮਿਊਨਿਟੀ ਨੂੰ ਵੀ ਲੈਕਟੋਬੇਸਿਲਸ ਇਨਕਰੀਜ਼ ਕਰਦਾ। ਆਪਾਂ ਗੱਲ ਕੀਤੀ ਹੈ ਵੀ ਇਹਦੇ ਅੰਦਰ ਵਿਟਾਮਿਨ ਏ ਵੀ ਹੈ, ਡੀ ਵੀ ਹੈ, ਜਿਹੜਾ ਹੱਡੀਆਂ ਲਈ ਚੰਗਾ ਹੈ, ਵਾਲਾਂ ਲਈ ਚੰਗਾ ਹੈ, ਇਹ ਸਾਡੀਆਂ ਅੱਖਾਂ ਲਈ ਚੰਗਾ ਹੈ। ਇਸ ਤੋਂ ਇਲਾਵਾ ਬੀ ਸਿਕਸ ਅਤੇ ਬੀ ਟਵੈਲਵ ਆ, ਜਿਹੜਾ ਸਾਡੀ ਨਰਵਜ਼ ਲਈ ਬਹੁਤ ਵਧੀਆ ਅਤੇ ਬਹੁਤ ਜ਼ਰੂਰੀ ਹੁੰਦੇ ਨੇ। ਔਰ ਵੱਡੀ ਗੱਲ ਇਹ ਜਿਹੜਾ ਬੀ ਟਵੈਲਵ ਆ, ਇਹ ਸਾਨੂੰ ਵੈਜੀਟੇਰੀਅਨ ਡਾਈਟ ਦੇ ਵਿੱਚ ਬਹੁਤ ਰੇਅਰ ਹੀ ਮਿਲਦਾ। ਉਸ ਜਿੰਨੇ ਵੀ ਵੈਜੀਟੇਰੀਅਨ ਨੇ ਉਹਨਾਂ ਲਈ ਦਹੀਂ ਸਭ ਤੋਂ ਬੈਸਟ ਹੈ ਸੋਰਸ ਵਿਟਾਮਿਨ ਬੀ ਟਵੈਲਵ ਦਾ, ਕਿਉਂਕਿ ਨੋਨ ਵੈਜ ਦੇ ਵਿੱਚ ਵਿਟਾਮਿਨ ਬੀ ਟਵੈਲਵ ਮਿਲ ਜਾਂਦਾ, ਅਦਰਵਾਈਜ਼ ਇਹ ਡਾਈਟ ਦੇ ਵਿੱਚੋਂ ਨਹੀਂ ਮਿਲਦਾ। ਇਸ ਤੋਂ ਅੱਗੇ ਆ ਗਈ ਗੱਲ ਕੈਲਸ਼ੀਅਮ ਦੀ। ਇਹਦੇ ਅੰਦਰ ਕੈਲਸ਼ੀਅਮ ਵੀ ਹੈ, ਜਿਹੜਾ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ, ਸਾਡੇ ਦੰਦਾਂ ਲਈ ਚੰਗਾ ਹੈ। ਇਸ ਤੋਂ ਇਲਾਵਾ ਇਹਦੇ ਅੰਦਰ ਆ ਗਿਆ ਪੋਟਾਸ਼ੀਅਮ। ਪੋਟਾਸ਼ੀਅਮ ਹੈ ਜਿਹੜਾ ਉਹ ਸੈੱਲਸ ਲਈ ਚੰਗਾ ਹੈ, ਜਿਹੜਾ ਬਲੱਡ ਵਾਟਰ ਨੂੰ ਰੈਗੂਲੇਟ ਕਰਦਾ ਹੈ ਅਤੇ ਬਲੱਡ ਪ੍ਰੈਸ਼ਰ ਲਈ ਵੀ ਚੰਗਾ, ਕਿਡਨੀਜ਼ ਅਤੇ ਹਾਰਟ ਹੈਲਥ ਲਈ ਵੀ ਚੰਗਾ ਹੁੰਦਾ ਪੋਟਾਸ਼ੀਅਮ। ਇਸ ਤੋਂ ਇਲਾਵਾ ਇਹਦੇ ਅੰਦਰ ਮੈਗਨੀਸ਼ੀਅਮ ਹੈ। ਮੈਗਨੀਸ਼ੀਅਮ ਹੈ ਜਿਹੜਾ ਹਾਰਟ ਰਿਦਮ ਲਈ ਠੀਕ ਹੈ, ਬਲੱਡ ਦੀ ਫੰਕਸ਼ਨ ਹਾਰਟ ਦੀ ਫੰਕਸ਼ਨਿੰਗ ਲਈ ਠੀਕ ਹੈ, ਬਲੱਡ ਪ੍ਰੈਸ਼ਰ ਲਈ ਵੀ ਠੀਕ ਹੈ ਜਿਹੜਾ ਮੈਗਨੀਸ਼ੀਅਮ ਹੈ। ਅਤੇ ਇਸ ਤੋਂ ਇਲਾਵਾ ਇਹਨੂੰ ਜਿਹੜਾ ਹੁਣ ਜਿਹਨੇ ਵਜ਼ਨ ਵਧਾਉਣਾ ਉਹ ਵੀ ਖਾ ਸਕਦਾ, ਜਿਹਨੇ ਵਜ਼ਨ ਨਹੀਂ ਵਧਾਉਣਾ, ਘਟਾਉਣਾ, ਉਹ ਵੀ ਖਾ ਸਕਦਾ। ਉਹ ਕਿਵੇਂ? ਜਿਹਨੇ ਦਾ ਵਜ਼ਨ ਵਧਾਉਣਾ ਉਹਦਾ ਫੁੱਲ ਫੈਟ ਵਾਲਾ ਦਹੀਂ ਖਾਏਗਾ, ਜਿਹਦੇ 'ਚ ਫੈਟ ਜ਼ਿਆਦਾ, ਉਹਦੇ ਨਾਲ ਉਹਨੂੰ ਪ੍ਰੋਟੀਨ ਜ਼ਿਆਦਾ ਮਿਲੇਗੀ, ਕੁਛ ਫੈਟ ਮਿਲੇਗੀ ਅਤੇ ਜਿਹੜਾ ਪਰਸਨ ਹੈ ਉਹਦਾ weight ਵਧੇਗਾ, ਕਿਉਂਕਿ ਉਹਦੀ ਪਾਚਨ ਪ੍ਰੇ ਕਿਰਿਆ ਵੀ ਠੀਕ ਹੋ ਜਾਏਗੀ, ਕਿਉਂਕਿ ਜਿਹੜਾ ਇਹਦੇ 'ਚੋਂ ਬੈਕਟੀਰੀਆ ਮਿਲਣਗੇ ਉਹਦੇ ਨਾਲ ਅੰਤੜੀਆਂ ਦੇ ਵਿੱਚ ਡਾਈਜੈਸ਼ਨ ਸਹੀ ਹੋਏਗੀ ਅਤੇ ਜਿਹੜੀ ਪਾਚਨ ਹੋਏਗੀ, ਅਬਜ਼ੋਰਪਸ਼ਨ ਹੋਏਗੀ, ਉਹ ਵੀ ਠੀਕ ਹੋਏਗੀ, ਜਿਸ ਕਰਕੇ ਉਹਨੂੰ ਖਾਧਾ ਪੀਤਾ ਜਿਹੜਾ ਲੱਗਣ ਲੱਗ ਜਾਏਗਾ। ਪ੍ਰੋਟੀਨ ਵਗੈਰਾ ਦੀ ਇਨਟੇਕ ਵੱਧ ਗਈ, ਵਿਟਾਮਿਨ ਡੀ ਵੀ ਮਿਲ ਗਿਆ, ਏ ਵੀ ਮਿਲ ਗਿਆ, B six, B twelve, calcium, magnesium, potassium ਮਿਲ ਗਿਆ, ਉਹਦੀ ਓਵਰਆਲ ਜਿਹੜਾ weight ਆ ਉਹ ਇਨਕਰੀਜ਼ ਹੋਏਗਾ। ਹੁਣ ਜਿਹਨੇ ਵਜਨ ਘਟਾਉਣਾ ਉਹ ਡਬਲ ਟੋਨ ਦਹੀਂ ਖਾਏਗਾ। ਆਪਾਂ ਦਹੀਂ ਨੂੰ ਕੀ ਕਰਾਂਗੇ, ਜਿਹੜਾ ਦੁੱਧ ਆ ਸਾਡੇ ਘਰੇ ਉਹਨੂੰ ਦੋ ਵਾਰੀ ਬੋਇਲ ਕਰ ਲਾਂਗੇ, ਉਹਦੀ ਦੋ ਵਾਰ ਜਿਹੜੀ ਮਲਾਈ ਆ ਉਹ ਉਤਾਰ ਲਾਂਗੇ, ਉਹਨੂੰ ਅਸੀਂ ਡਬਲ ਟੋਨ ਦੁੱਧ ਕਹਿ ਦਾਂਗੇ। ਫਿਰ ਉਹਦਾ ਜਾਗ ਲਾ ਕੇ ਆਪਾਂ ਦਹੀਂ ਖਾਵਾਂਗੇ। ਉਹ ਕੋਸ਼ਿਸ਼ ਕਰੇ ਵੀ ਲੱਸੀ ਪੀ ਲਵੇ, ਦਹੀਂ ਦੀ ਲੱਸੀ ਬਣਾ ਕੇ, ਨਾਲੇ ਤਾਂ ਫੁੱਲਨੈਸ ਦੀ ਫੀਲਿੰਗ ਦੇਗੀ ਲੱਸੀ ਜਾਂ ਦਹੀਂ ਜੇ ਉਹ ਖਾਂਦਾ, ਅਤੇ ਉਹਦਾ ਵਜਨ ਵੀ ਜਿਹੜਾ ਉਹ ਘਟੇਗਾ। ਹੁਣ ਦਹੀਂ ਆ ਜਿਹੜਾ, ਕਈ ਲੋਕ ਕਹਿੰਦੇ ਨੇ ਵੀ ਇਹਦੀ ਤਸੀਰ ਆ ਜਿਹੜੀ ਗਰਮ ਹੁੰਦੀ ਆ, ਠੀਕ ਹੈ ਥੋੜ੍ਹੀ ਗਰਮ ਹੁੰਦੀ ਆ, ਉਹ ਤੋਂ ਬਚਣ ਲਈ ਅਸੀਂ ਉਹਨੂੰ ਮਿੱਟੀ ਦੇ ਕਟੋਰੇ ਦੇ ਵਿੱਚ ਜਮਾ ਸਕਦੇ ਹਾਂ, ਉਹਦੇ ਨਾਲ ਜਿਹੜੀ ਇਹਦੀ ਤਸੀਰ ਆ ਉਹ ਠੰਡੀ ਹੋ ਜਾਏਗੀ। ਤਦੇ ਅਸੀਂ ਕਹਿੰਦੇ ਹਾਂ ਵੀ ਜਿਹੜੀਆਂ ਗਰਮੀਆਂ ਨੇ ਉਹਦੇ ਵਿੱਚ ਦਹੀਂ ਦੀ ਲੱਸੀ ਪੀਓ ਬਣਾ ਕੇ, ਜੇ ਕਿਸੇ ਦਾ ਦਿਲ ਕਰਦਾ ਥੋੜ੍ਹੀ ਜਿਹੀ ਉਹਦੇ ਵਿੱਚ ਸ਼ੱਕਰ ਪਾ ਸਕਦਾ ਜਦੋਂ ਗਰਮੀ ਜ਼ਿਆਦਾ ਹੁੰਦੀ ਹੈ। ਜਦੋਂ ਦਹੀਂ ਖਾਣਾ ਉਦੋਂ ਉਹਦੇ ਵਿੱਚ ਕੋਈ ਨਮਕ ਨਹੀਂ ਪਾਉਣਾ, ਕੋਈ ਮਿਰਚ ਨਹੀਂ ਪਾਉਣੀ, ਕੁਛ ਨਹੀਂ ਪਾਉਣਾ। ਕਈ ਲੋਕ ਖੀਰੇ ਦਾ ਰਾਇਤਾ ਬਣਾ ਕੇ ਖਾਂਦੇ ਨੇ, ਬਿਲਕੁਲ ਵੀ ਦਹੀਂ ਦੇ ਵਿੱਚ ਰਾਇਤਾ ਬਣਾ ਕੇ ਖੀਰੇ ਦਾ ਜਾਂ ਬੂੰਦੀ ਵਗੈਰਾ ਤਲੀ ਹੋਈ ਚੀਜ਼ ਬਿਲਕੁਲ ਪਾ ਕੇ ਨਹੀਂ ਖਾਣੀ ਚਾਹੀਦੀ, ਉਹ ਤੁਹਾਨੂੰ ਉਲਟਾ ਨੁਕਸਾਨ ਕਰੂਗਾ। ਇਸ ਕਰਕੇ ਦਹੀਂ ਨੂੰ ਖਾਣਾ ਤਾਂ ਐਜ it is ਖਾਣਾ, ਸਵੇਰੇ ਖਾ ਸਕਦੇ ਆਪਾਂ, ਦੁਪਹਿਰੇ ਖਾ ਸਕਦੇ ਹਾਂ, ਸਰਦੀਆਂ ਦੇ ਵਿੱਚ ਖਾਓ। ਗਰਮੀਆਂ ਦੇ ਵਿੱਚ ਤੁਸੀਂ ਲੱਸੀ ਪੀਓ, ਹਲਕੀ ਜਿਹੀ ਸ਼ੱਕਰ ਪਾ ਸਕਦੇ ਹੋ ਜੇ ਕਿਸੇ ਨੂੰ ਗਰਮੀ ਜ਼ਿਆਦਾ ਲੱਗਦੀ ਹੈ, ਨਹੀਂ ਤਾਂ ਐਜ it is ਹੀ ਲੱਸੀ ਪੀਓ। ਇਹ ਤਾਂ ਇਹਦਾ ਖਾਣ ਦਾ ਤਰੀਕਾ ਹੋ ਗਿਆ। ਬੈਂਗਣਾਂ ਦੀ ਸਬਜ਼ੀ ਬਣਾਈ ਉਹਦੇ ਨਾਲ ਨਾ ਖਾਓ, ਮਾਹਾਂ ਦੀ ਉਹ ਦਾਲ ਹੈ ਉਹਦੇ ਨਾਲ ਨਾ ਖਾਓ, ਰਾਤ ਨੂੰ ਦਹੀਂ ਨੂੰ ਨਾ ਖਾਓ। ਔਰ ਇਹਦੇ ਵਿੱਚ ਕੋਈ ਵੀ ਨਮਕ ਮਿਰਚ, ਕੋਈ ਵੀ ਤਲੀ ਤੁਲੀ ਬੂੰਦੀ ਸ਼ੂੰਦੀ ਕੁਛ ਨਹੀਂ ਪਾਉਣਾ, ਐਜ਼ it is ਹੀ ਇਹਨੂੰ ਕੰਜ਼ਿਊਮ ਕਰਨਾ। ਜੇ ਅਸੀਂ ਇਹਦੇ ਜ਼ਿਆਦਾ ਬੈਨੀਫਿਟ ਲੈਣੇ ਤਾਂ ਇਹਨੂੰ ਖਾਲੀ ਪੇਟ ਅਸੀਂ ਖਾ ਸਕਦੇ ਹਾਂ, ਇਹਦੇ ਹੋਰ ਵੀ ਸਾਨੂੰ ਜਿਹੜੇ ਬੈਨੀਫਿਟ ਨੇ ਉਹ ਜ਼ਿਆਦਾ ਮਿਲਣਗੇ। ਇਸ ਤੋਂ ਇਲਾਵਾ ਆਪਾਂ ਜਿਹੜਾ ਦਹੀਂ ਹੈ ਇਹ ਘਰੇ ਬਣਾ ਕੇ ਕਿਉਂ ਖਾਣਾ? ਜਿਹੜਾ ਆਪਾਂ ਬਾਜ਼ਾਰ 'ਚੋਂ ਦਹੀਂ ਲੈਂਦੇ ਹਾਂ, ਦੁੱਧ ਦੇ ਵਿੱਚ ਵੀ ਪ੍ਰੀਜ਼ਰਵੇਟਿਵ ਪਾਏ ਹੁੰਦੇ ਨੇ, ਉਹਨੂੰ ਮਿੱਠਾ ਕਰਨ ਲਈ ਥੋੜ੍ਹਾ ਜਿਹਾ ਚੀਨੀ ਵੀ ਐਡ ਕਰ ਦਿੰਦੇ ਨੇ ਦਹੀਂ ਦੇ ਵਿੱਚ, ਅਤੇ ਦਹੀਂ ਨੂੰ ਗਾੜ੍ਹਾ ਕਰਨ ਲਈ ਕਈ ਵਾਰੀ ਉਹਦੇ ਵਿੱਚ ਵੀ ਕਈ ਚੀਜ਼ਾਂ ਪਾਉਂਦੇ ਨੇ ਵੀ ਤਾਂ ਕਿ ਜਿਹੜਾ ਦਹੀਂ ਆ ਉਹ ਗਾੜ੍ਹਾ ਜੰਮੇ। ਇਸ ਕਰਕੇ ਜਦੋਂ ਵੀ ਆਪਾਂ ਦਹੀਂ ਖਾਣਾ ਤਾਂ ਕੋਸ਼ਿਸ਼ ਕਰੀਏ ਅਸੀਂ ਦਹੀਂ ਨੂੰ ਆਪਣੇ ਘਰੇ ਜਮਾ ਕੇ ਖਾਈਏ, ਕੋਸ਼ਿਸ਼ ਕਰੀਏ ਤਾਜ਼ਾ ਖਾਈਏ। ਜੇ ਫਰਿੱਜ 'ਚ ਰੱਖਿਆ ਤਾਂ ਥੋੜ੍ਹਾ ਟਾਈਮ ਉਹਨੂੰ ਕੱਢ ਕੇ ਰੱਖ ਲਈਏ। ਔਰ ਕਈ ਲੋਕ ਦਹੀਂ ਨੂੰ ਤੜਕਾ ਲਾ ਲੈਂਦੇ ਨੇ, ਉਹ ਵੀ ਨਹੀਂ ਲਾਉਣਾ, ਕਿਉਂਕਿ ਉਹਦੇ ਨਾਲ ਵੀ ਜਿਹੜੇ ਬੈਕਟੀਰੀਆ ਨੇ ਉਹਦੇ ਮਰ ਜਾਣਗੇ ਔਰ ਸਾਨੂੰ ਇਹਦਾ ਜਿਹੜਾ ਬੈਨੀਫਿਟ ਹੈ ਬੈਕਟੀਰੀਆ ਵਾਲਾ ਪੋਰਸ਼ਨ ਖਤਮ ਹੋ ਜਾਏਗਾ। ਠੀਕ ਹੈ, ਪ੍ਰੋਟੀਨ ਵਗੈਰਾ ਤੁਹਾਨੂੰ ਮਿਲ ਜਾਏਗੀ, ਪਰ ਬੈਕਟੀਰੀਆ ਜਿਹੜੇ ਚਾਹੀਦੇ ਨੇ ਸਾਨੂੰ ਉਹ ਨਹੀਂ ਮਿਲਣਗੇ ਜੇ ਅਸੀਂ ਇਹਨੂੰ ਗਰਮ ਕਰਦੇ ਹਾਂ ਜਾਂ ਇਹਦੇ ਵਿੱਚ ਕੋਈ ਚੀਜ਼ ਪਾ ਕੇ ਯੂਜ਼ ਕਰਾਂਗੇ। ਇਹਨੂੰ ਸਕਿੰਨ 'ਤੇ ਲਾ ਸਕਦੇ ਹਾਂ, ਫੇਸ਼ੀਅਲ ਦਾ ਕੰਮ ਲੈ ਸਕਦੇ ਹਾਂ ਆਪਾਂ, ਇਹਦੇ ਸ਼ਹਿਦ ਪਾ ਕੇ ਥੋੜ੍ਹਾ ਜਿਹਾ ਮਸਾਜ ਕਰ ਸਕਦੇ ਹਾਂ। ਇਹ ਤੋਂ ਆਪਾਂ ਨੇ ਕੰਡੀਸ਼ਨਰ ਦਾ ਕੰਮ ਲੈਣਾ ਤਾਂ ਆਪਾਂ ਇਹਨੂੰ ਵਾਲਾਂ 'ਚ ਵੀ ਲਾ ਸਕਦੇ ਹਾਂ। ਇਹ ਵੈਸੇ ਵੀ ਵਾਲਾਂ ਲਈ ਚੰਗਾ, ਸਕਿਨ ਲਈ ਵੀ ਚੰਗਾ, ਇਹ ਐਂਟੀ ਏਜਿੰਗ ਦਾ ਕੰਮ ਵੀ ਕਰੇਗਾ। ਸਕਿਨ 'ਤੇ ਗਲੋ ਆਏਗਾ, ਸਕਿਨ ਆ ਜਿਹੜੀ ਸਾਫ਼ ਹੋਏਗੀ, ਵਾਲਾਂ ਦੀ ਗਰੋ ਵੀ ਵਧੇਗੀ ਅਤੇ ਵਾਲ ਝੜਨੋਂ ਵੀ ਹਟਣਗੇ ਜੇ ਅਸੀਂ ਇਹਨਾਂ ਨੂੰ ਐਜ ਏ ਕੰਡੀਸ਼ਨਰ ਵਾਲਾਂ 'ਚ ਯੂਜ਼ ਕਰਦੇ ਹਾਂ ਦਹੀ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਦਹੀ ਬਾਰੇ, ਤੁਹਾਨੂੰ ਵਧੀਆ ਲੱਗਿਆ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਵੀ ਦੱਬ ਲਓ ਤਾਂ ਕਿ ਤੁਹਾਨੂੰ ਅਗਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਫੇਸਬੁੱਕ 'ਤੇ ਵੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। Thank you.